ਅਸੀਂ ਕੀ ਮੰਨਣਾ ਵਾ ਭੈਣੇ, ਅਸੀਂ ਸ਼ਿਮਲਾ ਮਿਰਚ ਵਾਲੇ ਪਰੌਂਠੇ ਬਣਾ ਲਈਏ।
ਅੱਜ ਤੂੰ ਸਫਾਈ ਕਰਦੀ ਆ ਨਾ, ਤੇਰੇ ਤੇ ਤਰਸ ਹੀ ਬਹੁਤ ਆਇਆ ਇਹਨਾਂ ਨੂੰ।
ਤੇਰੇ ਤੇ ਤੇਰੇ ਭਰਾ ਤੇ ਦੋਨਾਂ ਤੇ ਤਰਸ ਆ ਗਿਆ ਇਹਨਾਂ ਨੂੰ।
ਮੇਰੇ ਤੇ ਕੋਈ ਤਰਸ ਹੀ ਨਹੀਂ ਆਉਂਦਾ।
ਤੇਰੇ ਭਰਾਵਾਂ ਤੇ ਤਾਂ ਤਰਸ ਆਇਆ ਵੀ ਇੰਨੇ ਦਿਨਾਂ ਦਾ ਲਿਬੜਿਆ ਟਰੈਕਟਰ ਤੇ ਸ਼ੁਕਰ ਆ ਵੀ ਜੇ ਕਿਤੇ ਅੱਜ ਧੋਣ ਲੱਗੇ ਆ ਤੇ।
ਤੇ ਮੇਰੇ ਤੇ ਕੋਈ ਤਰਸ ਹੀ ਨਹੀਂ ਆਉਂਦਾ ਇਹਨਾਂ ਨੂੰ, ਮੈਂ ਇੰਨਾ ਕੰਮ ਕਰ।
ਤੇ ਤੇਰੇ ਲਈ ਵੀ ਤਾਂ ਪਰੌਂਠੇ ਲੱਥਣ ਹੀ ਲੱਗੇ ਆ ਕਿ ਤੇਰੇ ਲਈ ਵੱਖਰੇ ਲੈਣੇ ਆ ਸਾਡੇ ਕੋਲੋਂ?
ਪਹਿਲਾਂ ਮੇਰੇ ਲਈ ਸੀ।
ਲੈ ਅੱਜ ਤਾਂ ਵਿਚਾਰੇ ਸਾਰੇ ਕਾਸੇ ਦੀ ਸੁਣੀ ਗਈ, ਕੁੱਤਿਆਂ ਦੀ ਵੀ ਸੁਣੀ ਗਈ।
ਤੇ ਹੋਰ
ਕੁੱਤੇ ਵੀ ਨਹਾਤੇ ਆਪਣੇ ਘਰ ਦੇ ਤਾਂ, ਸਾਰੇ ਕਾਸੇ ਦੀ ਸੁਣੀ ਗਈ।
ਤਿੰਨਾਂ ਮਹੀਨਿਆਂ ਬਾਅਦ, ਚੌਂ ਬਾਅਦ ਕੁੱਤੇ ਨਹਾਤੇ ਆ। ਦੋ ਮਹੀਨੇ ਢਾਈ ਮੈਂ ਗਈ ਰਹੀ ਆ, ਕੁੱਤੀ ਉੱਥੇ ਦੀ ਉੱਥੇ ਵਿਚਾਰੀ ਤੜੀ।
ਐਵੇਂ ਨਾਤੇ ਖਰੇ ਕਿਉਂ ਨਹੀਂ? ਰੋਜ਼ ਸ- ਰਾਜੂ ਵੀਰਾ ਪਾਣੀ ਪਾਉਂਦਾ, ਰੋਜ਼ ਮੋਟਰ ਨਾਲ ਠੰਡਾ ਪਾਣੀ ਪਾਈਦਾ ਉਹਨਾਂ ਦੇ ਸਿਰਾਂ 'ਚ।
ਕਿੱਥੋਂ ਤੂੰ ਰੋਜ਼ ਨਵਾਉਂਦੀ ਸੀ।
ਜੇ ਦੋ ਮਹੀਨੇ ਗਈ ਰਹੀ, ਜੇ ਨਾ ਉਹਨਾਂ ਦੇ ਸਿਰਾਂ 'ਚ ਪਾਣੀ ਪੈਂਦਾ ਨਾ, ਕੁੱਤੇ ਨੇ ਮਰ ਵੀ ਜਾਣਾ ਸੀ, ਜਿੱਡੀ ਗਰਮੀ ਇੱਥੇ ਪੈਂਦੀ ਆ।
ਉਹ ਕੁੱਤੇ ਕਿੰਨੇ ਲਿੱਸੇ ਹੋ ਗਏ ਆ। ਮਰ ਜਾਣਾ ਸੀ।
ਵਾਹ, ਹੁਣ ਨੂੰ ਇਹ ਲੰਘ ਵੀ ਗਏ ਹੋਣੇ ਸੀਗੇ ਜੇ ਤੁਹਾਡੇ ਹਿਸਾਬ ਛੱਡੇ ਹੁੰਦੇ।
ਨੀ ਭੈਣੇ, ਪਾਣੀ ਪਾਉਣਾ ਤੇ ਸਾਬਣ ਨਾਲ ਨਵਾਉਣਾ।
ਮਨਦੀਪ, ਦੋ ਚੀਜ਼ਾਂ ਅਲੱਗ ਆ, ਇਹ ਚੀਜ਼ਾਂ ਅਲੱਗ ਆ, ਪਰ ਜਿਹੜਾ ਉਹਨਾਂ ਦੇ ਸਿਰ 'ਚ ਪਾਣੀ ਪੈ ਜਾਂਦਾ ਸੀ ਨਾ ਰੋਜ਼, ਉਹਨਾਂ ਦੀ ਅੱਧੋ ਜ਼ਿਆਦਾ ਗਰਮੀ ਨਿਕਲ ਜਾਂਦੀ ਸੀ।
ਅੱਛਾ,
ਹਾਂ, ਏਸੀਆਂ 'ਚ ਬਹਾਉਣ ਦੀ ਨਹੀਂ ਸੀ ਲੋੜ ਪੈਂਦੀ, ਉੱਥੇ ਹੀ ਏਸੀ ਲੱਗ ਜਾਂਦੇ ਸੀ, ਜੋ ਮੋਟਰ ਦਾ ਠੰਡਾ ਠੰਡਾ ਪਾਣੀ ਪੈਂਦਾ ਸੀ ਤੇ ਉੱਤੋਂ ਠੰਡੀ ਠੰਡੀ ਹਵਾ ਚੱਲਦੀ ਸੀ। ਆਹਾ,
ਆਹੋ ਠੀਕ ਆ। ਅੱਜ ਤਾਂ ਤੇਰੇ ਭਰਾ ਨੇ ਸਾਰੇ ਸੰਦ ਧੋ ਧੋ ਕੇ
ਅੱਜ ਵਾ ਸੰਦੀਪ ਨੇ ਕਿਹਾ ਵਾ ਤੁਹਾਨੂੰ ਚੈਲੰਜ ਆ, ਬਾਰਾਂ ਵਜੇ ਤੱਕ ਜੇ ਅੱਜ ਆਪਾਂ ਨੂੰ ਰੋਟੀਆਂ ਮਿਲ ਗਈਆਂ ਤਾਂ ਕਹਿ ਦਿਓ ਪਹਿਲਾਂ ਹੀ ਅਸੀਂ ਅੱਠ ਵਜੇ ਖਾ ਕੇ ਵਿਹਲੇ ਹੋ ਜੀਦਾ।
ਬਾਰਾਂ ਦੇ ਅਜੇ ਵੱਜੇ ਹੀ ਨਹੀਂ ਗਏ, ਅਜੇ ਸਾਢੇ ਅੱਠ ਵਜੇ ਆ।
ਤੇ ਸਾਢੇ ਅੱਠ ਵਜੇ ਤਾਂ ਰੋਟੀਆਂ ਖਾ ਕੇ ਆਪਾਂ ਭਾਂਡੇ ਵੀ ਧੋ ਦਈਦੇ ਆ, ਅੱਜ ਤਾਂ ਇਹ ਪੱਕਦੀਆਂ ਹੀ ਫਿਰਦੀਆਂ
ਤੇ ਬਣਦੇ ਵੀ ਫਿਰ ਸ਼ਿਮਲਾ ਮਿਰਚ ਦੇ ਪਰੌਂਠੇ ਪਏ ਆ।
ਆ। ਅਲੱਗ ਪਤਾ ਜਾਊ ਅੱਜ ਕੀ ਬਣਦਾ।
ਠੀਕ ਆ ਨਾ, ਐਵੇਂ ਹੀ ਨਹੀਂ ਲੰਡੂ ਪੰਜੂ ਜਿਹਾ ਚੱਕੇ ਤੇ ਸੰਦੀਪ ਰੋਟੀਆਂ ਬਣਾ ਦਿੱਤੀਆਂ।
ਕੌੜੇ ਜੇ ਨਾ ਬਣਾ ਦਿਓ,
ਸ਼ਿਮਲਾ ਮਿਰਚ ਕਿਹੜੀ ਕੌੜੀ ਹੁੰਦੀ ਪਹਿਲਾਂ ਦੱਸੀ ਮੈਨੂੰ।
ਨਹੀਂ ਹੁਣ ਤੂੰ
ਕੌੜੀ ਹੁੰਦੀ ਆ ਸਾਡੇ ਲਈ ਤਾਂ।
ਪਾਇਆ ਤੂੰ ਪਾਇਆ ਕੀ ਕੀ ਆ? ਕੱਲੀ ਸ਼ਿਮਲਾ ਮਿਰਚ ਨਹੀਂ ਗੀ, ਪਨੀਰ ਵੀ ਪਾਇਆ ਹੈ, ਗੰਢੇ ਵੀ ਪਾਏ ਆ, ਲੂਣ ਮਿਰਚ ਵੀ ਪਾਇਆ, ਮਸਾਲਾ ਵੀ ਪਾਇਆ, ਜਵੈਣ ਵੀ ਪਾਈ, ਜੀਰਾ ਵੀ ਪਾਇਆ।
ਬਸ ਜਿਹੜੇ ਤੁਸੀਂ ਜਵੈਣ ਪਾ ਕੇ ਕੰਮ ਵਿਗਾੜਤਾ ਨਾ, ਉਹਨੇ ਬਸ ਲੈ ਕੇ ਬਹਿ ਜਾਣਾ।
ਉਹ ਜਵੈਣ ਇਸ ਕਰਕੇ ਪਾਈ ਆ ਵੀ ਜਿਹੜੇ ਲੋਕੀ ਖਾ ਲੈਂਦੇ ਆ ਨਾ ਰੋਟੀ ਰੂਟੀ ਤੇ ਉਹ ਪੇਟ ਨੂੰ ਅਫਾਰਾ ਹੋ ਜਾਂਦਾ ਤੁਹਾਡੇ, ਉਹ ਸਹੀ
ਇਹ ਹਜਮ ਹੋ ਜਾਣਗੇ।
ਸਾਨੂੰ ਨੀ, ਸਾਨੂੰ ਅਫਾਰਾ ਨਹੀਂ ਹੁੰਦਾ, ਅਸੀਂ ਏਦਾਂ ਹੀ ਵਧੀਆ।
ਰਵੇ। ਤੇ ਇਹ ਕਹਿੰਦੇ ਹੁੰਦੇ ਜਵੈਣ ਤੇ ਬੜੀ ਚੰਗੀ ਚੀਜ਼ ਆ।
ਤੂੰ ਤਾਂ ਇੱਕ ਰੋਟੀ ਵੇਲ ਕੇ ਪਾਤੀ ਬਸ, ਦੂਜੀ ਮੈਨੂੰ ਨੀ ਲੱਗਦਾ ਪੈਂਦੀ ਆ।
ਮਸਾਲਾ ਗਰਮ ਆ ਤੇ ਗਰਮ ਦੇ ਮਸਾਲੇ ਦੇ ਨਾਲ ਨਾ ਰੋਟੀ ਦੀ ਉਹ ਸ਼ਕਲ ਨਹੀਂ ਬਣਦੀ ਜਿਹੜੀ ਬਣਨੀ ਚਾਹੀਦੀ।
ਬਸ ਫਿਰ। ਠੀਕ ਹੈ ਮੈਮ, ਠੀਕ ਹੈ ਮੈਮ,
ਠੀਕ ਆ, ਇਹ ਵੱਡਿਆਂ ਦਾ ਕਿਹਾ ਤਾਂ ਔਲੇ ਦਾ ਖਾਧੇ ਦਾ ਬਾਅਦ ਚੋਂ ਪਤਾ ਲੱਗਦਾ।
ਹਾਂਜੀ ਮੈਮ।
ਹੁਣ ਟੱਬਰ ਵੱਡਾ ਤੇ ਇਸ ਲਈ ਚਮਚੇ ਨਾਲ ਵੀ ਨਹੀਂ ਮਸਾਲਾ ਲਾ ਰਹੇ ਅਸੀਂ, ਕੜਛੀ ਨਾਲ ਲਾ ਰਹੇ।
ਤੇ ਪਰੌਂਠਾ ਤੇ ਓਡਾ ਹੀ ਪੱਕਣਾ, ਪਰੌਂਠਾ ਤਾਂ ਨਹੀਂ ਵੱਡਾ ਪੱਕ ਜਾਣਾਗਾ।
ਟੱਬਰ ਵੱਡਾ।
ਟੱਬਰ ਵੱਡਾ ਹੈ, ਟੱਬਰ ਵੱਡੇ ਦੇ ਇਹ ਮਤਲਬ ਨਹੀਂ ਵੀ ਕੜਛੀ ਚਾਹੀਦੀ ਆ।
ਅਸੀਂ ਦੋ ਮਹੀਨੇ ਰਹੀਆਂ ਮੰਮੀ ਤੋਂ ਬਗੈਰ, ਅਸੀਂ ਅੱਠ ਵਜੇ ਨੂੰ ਖਾ ਪੀ ਕੇ ਅੰਦਰ ਵੜ ਜਾਂਦੀਆਂ ਰਹੀਆਂ।
ਹਾਂ, ਇੱਕ ਦਿਨ ਵੀ ਪਰੌਂਠੇ ਨਹੀਂ ਲਾ ਕੇ ਖਾਧੇ।
ਕਿਉਂ ਨਹੀਂ ਖਾਂਦੇ ਹਰਮਨ? ਆਪਾਂ ਲੂਣ ਮਿਰਚ ਵਾਲੇ ਤੜਕੇ ਪਰੌਂਠੇ ਨਹੀਂ ਖਾਂਦੀਆਂ ਰਹੀਆਂ?
ਓਹੋ, ਉਹ ਤਾਂ ਸਿੰਪਲ, ਫਿਰ ਉਹ 'ਚ ਤਾਂ ਮਿਹਨਤ ਨਹੀਂ, ਲੂਣ ਮਿਰਚ ਤਾਂ ਸਭ ਤੋਂ ਸੌਖਾ।
ਤੇ ਉਹ ਵੀ ਲਾਉਣਾ ਬੜੀ ਵੱਡੀ ਗੱਲ ਆ।
ਬਾਹਰੋਂ ਆਈ ਆ।
ਇਹ ਵੀ ਘੁੰਮ ਫਿਰ ਕੇ ਆਈ ਅੱਜ, ਨਹਾਤੀ ਧੋਤੀ ਸੀ ਨਾ।
ਬਾਹਰੋਂ ਫਿਰ ਬਾਹਰੋਂ ਫਿਰ ਕੇ ਬਾਹਰੋਂ।
ਅੱਜ ਇਹ ਵੀ ਅਵਾਰਾਗਰਦੀ ਕਰਦੀ ਫਿਰਦੀ ਵੀ ਅੱਜ ਮੈਨੂੰ ਤਾਂ ਖੁੱਲੀ ਛੁੱਟੀ ਮਿਲੀ ਆ, ਮੈਂ ਤਾਂ ਕੀ ਐਸ਼ ਕਰਾਂ ਅੱਜ।
ਇਹਨੇ ਪਤਾ ਕੀ ਹੋਇਆ ਇਦਾਂ ਨਾ ਮੈਂ
ਮੈਂ ਪਾ ਦਿੰਨੀ ਆ।
ਸਾਡੇ ਪਰੌਂਠੇ ਬਣ ਕੇ ਰੈਡੀ ਆ ਤੇ ਹੁਣ ਆਪਾਂ ਪੁੱਛਦੇ ਆ ਬਲਕਰਨ ਨੂੰ ਕੀ ਰਿਵਿਊ ਦਿੰਦਾ ਉਹ ਇਹਦੇ ਬਾਰੇ।
ਆਪਣੇ ਰਿਵਿਊ ਬੈਸਟ ਹੀ ਹੁੰਦੇ ਆ, ਆਪਾਂ ਖਾਣ ਪੀਣ ਵਾਲੀ ਚੀਜ਼ ਮਾੜੀ ਘੱਟ ਹੀ ਕਹੀਦੀ ਹੈ।
ਚੱਲ ਪਤਾ ਲੱਗ ਜੇ।
ਪਰ ਬਾਕੀ ਮੇਨ ਫੂਡ ਟੈਸਟਰ ਤਾਂ ਘਰ ਦੇ ਆਪਾਂ ਹੀ ਆ।
ਹੂੰ ਤੇਰੇ ਹਿਸਾਬ ਨਾਲ ਕਿੰਨੇ ਪੁਆਇੰਟ ਮਿਲਣੇ ਚਾਹੀਦੇ?
ਪਰੌਂਠਿਆਂ ਦੇ ਨਾਲ ਨਾਲ ਅਸੀਂ ਆਪਦੇ ਵੀਰਾਂ ਲਈ ਇਹ ਝੋਲਾ ਤਿਆਰ ਕੀਤਾ ਹੈ, ਦੇਖੋ।
ਜੀ ਦੇਖੋ, ਇਹ ਰੱਖੜੀ ਵਾਸਤੇ ਸਪੈਸ਼ਲ ਐਡਵਾਂਸ।
ਰੱਖੜੀ ਵਾਸਤੇ ਸਪੈਸ਼ਲ। ਤੁਸੀਂ ਟੀ-ਸ਼ਰਟ ਵੀ ਬਣਵਾ ਸਕਦੇ ਆ, ਝੋਲੇ ਤੇ ਬਣਵਾ ਸਕਦੇ ਆ, ਰੁਮਾਲ ਤੇ ਬਣਾ ਸਕਦੇ, ਜੇ ਫੋਟੋ ਫਰੇਮ 'ਚ ਬਣਵਾਉਣਾ ਉਦਾਂ ਵੀ ਬਣ ਸਕਦਾ, ਜਿਵੇਂ ਮਰਜ਼ੀ ਬਣਵਾ ਸਕਦੇ ਹੋ, ਪਰ ਸਾਨੂੰ ਝੋਲਾ ਬੈਸਟ ਆਈਡੀਆ ਲੱਗਾ ਸੀ।
ਹੂੰ ਹੂੰ ਕਿਉਂਕਿ ਤੁਸੀਂ ਹਰ ਕਿਤੇ ਲਿਜਾ ਸਕਦੇ ਆ ਤੇ ਭੈਣਾਂ ਲਈ ਤਾਂ ਖਾਸ ਤੌਰ ਤੇ ਬੜਾ ਹੀ ਵਧੀਆ ਮੌਕਾ, ਕਿਉਂਕਿ ਰੱਖੜੀ ਆ ਰਹੀ ਆ, ਸੋਹਣੇ ਸੋਹਣੇ ਗਿਫਟ ਭਰਾਵਾਂ ਨੂੰ ਦੇਣੇ ਚਾਹੀਦੇ ਤੇ ਲੈਣੇ ਚਾਹੀਦੇ ਆ, ਵਧੀਆ ਵਧੀਆ ਰੱਖੜੀ ਬੰਨਣੀ ਚਾਹੀਦੀ ਹੈ।
ਦੇਣ ਵਾਲੀ ਗੱਲ ਠੀਕ ਆ, ਲੈਣ ਵਾਲੀ ਗਲਤ ਆ।
ਲੈਣਾ ਕਿਉਂ, ਭਰਾਵਾਂ ਦਾ ਫਰਜ਼ ਨਹੀਂ ਬਣਦਾ ਭੈਣਾਂ ਨੂੰ ਦੇਣਾ? ਰੱਖੜੀ ਬਣਾਉਣਾ ਹੀ ਆਉਂਦੀ ਆ ਇਕੱਲੀ।
ਨਹੀਂ ਤੇ ਭਰਾਵਾਂ ਨੂੰ ਰੱਖੜੀਆਂ ਹੀ ਕੱਲੀਆਂ ਬਣਾਉਣੀਆਂ ਆਉਂਦੀਆਂ, ਦੇਣਾ ਕੋਈ ਨਹੀਂ ਆਉਂਦਾ ਗਾ।
ਸਾਲ 'ਚ ਭੈਣਾਂ ਵਾਸਤੇ ਤਾਂ ਇੱਕੋ ਹੀ ਦਿਨ ਆਉਂਦਾ, ਭੈਣਾਂ ਕੋਲ ਤਾਂ ਇੱਕੋ ਹੀ ਦਿਨ ਹੁੰਦਾ ਲੈਣ ਦਾ।
ਐਂ ਹੀ ਕਹਿ ਕਹਿ ਕੇ ਪਤਾ ਨਹੀਂ ਸਾਲ ਚ ਕਿੰਨਾ ਕੁ ਲੈ ਜਾਂਦੀਆਂ।
ਐ ਨਹੀਂ ਹੁੰਦਾ, ਲੈ ਦੱਸ
ਤੇ ਭੈਣਾਂ ਨੇ ਭਰਾਵਾਂ ਤੋਂ ਹੀ ਲੈਣਾ ਵਾ, ਭਰਾ ਹੋਰ ਹੁੰਦੇ ਕਾਹਦੇ ਲਈ ਆ?
ਕਿਉਂ
ਭਰਾ ਤੁਸੀਂ
ਪਰੌਂਠੇ ਸਵਾਦ ਆ।
ਮਾਪਿਆਂ ਦੇ ਹੁੰਦਿਆਂ ਧੀਆਂ ਦੇ, ਮਾਪਿਆਂ ਦੇ ਹੁੰਦੇ ਧੀਆਂ ਦੇ ਪੇਕੇ ਹੁੰਦੇ ਤੇ ਭਰਾਵਾਂ ਦੇ ਨਾਲ
ਟੈਨ ਚੋਂ ਕਿੰਨੇ ਮਾਰਕਸ ਦੋਗੇ?
ਸੱਤ ਸੱਤ।
ਹੀ ਪੇਕੇ ਰਹਿੰਦੇ ਆ।
ਵਾਹ।
ਸੱਤ ਹੀ ਦਿੱਤੇ, ਤਿੰਨ ਪੁਆਇੰਟ ਕਿਸ ਚੀਜ਼ ਦੇ ਕੱਟੇ ਆਪਾਂ?
ਜਵੈਣ ਦੇ,
ਉਹ ਨਾ ਆਪਾਂ ਮੰਨ ਕੇ ਚਲੋ ਜਵੈਨ ਦੇ ਨਹੀਂ ਕੱਟੇ ਵੀ,
ਹੂੰ
ਜਵੈਣ ਦੇ ਕੱਟੇ।
ਜਿਹੜਾ ਰੋਟੀ ਦਾ ਬੇਸ ਉਹ ਬਾਹਲਾ ਮੋਟਾ ਬਣਾਇਆ ਉਹਨੇ,
ਅੱਛਾ, ਕਿਉਂਕਿ ਇਹ ਡਬਲ ਰੋਟੀ ਆ।
ਡਬਲ ਰੋਟੀ ਨਹੀਂ।
ਨਹੀਂ, ਮੈਂ ਤਿੰਨ ਪੁਆਇੰਟ ਜਵੈਣ ਦੇ ਕੱਟ ਸੀ, ਜਿਹੜੀ ਇੰਨੀ ਸੁੱਟਤੀ ਤੁਸੀਂ ਚੱਪਿਆ ਭਰ ਕੇ।
ਭੈਣੇ, ਜਵੈਣ ਬੈਨੀਫਿਟ ਵਾਸਤੇ ਪਾਈ ਬਲਕਰਨ ਨੇ, ਤੈਨੂੰ ਵੀ ਪਤਾ ਨਾ ਕਈ ਵਾਰ ਕੋਈ ਚੀਜ਼ ਖਾ ਕੇ ਆਪਾਂ ਨੂੰ ਨਹੀਂ ਉਸ ਡਾਈਜੈਸਟ ਹੁੰਦੀ।
ਸਵਾਦ। ਦੂਜੀ ਗੱਲ, ਤੇ ਬਟਰ ਨਹੀਂ ਇੰਨਾ ਲਾਇਆ।
ਹੂੰ ਬਟਰ ਨਹੀਂ ਇੰਨਾ ਲਾਇਆ, ਬਟਰ ਲਾਉਣ ਵਾਲੀ ਸੀ ਤੇਰੀ ਮਾਂ, ਇਸ ਕਰਕੇ ਉਹਨੇ ਰੋਟੀਆਂ।
ਸੁੱਕੀਆਂ ਸੁੱਕੀਆਂ
ਮੱਖਣੀ ਦੇ ਨਾਲ ਚੱਪੜ ਚੱਪੜ ਕੇ ਪਰੌਂਠੇ ਪਕਾਏ ਆ।
ਸੁੱਕੇ ਆ।
ਚਲੋ।
ਤੁਹਾਨੂੰ ਤਾਂ ਸੁੱਕਾ ਹੀ ਦੱਸਣੇ, ਐਵੇਂ ਤੁਸੀਂ ਐਡੇ ਝੋਟਿਆਂ ਮੋਟਿਆਂ ਵਰਗੇ ਹੋ ਗਏ ਆ।
ਹੂੰ
ਜੇ ਤੁਹਾਨੂੰ ਸੁੱਕੀਆਂ ਰੋਟੀਆਂ ਜੁੜਦੀਆਂ ਨਾ, ਤੁਹਾਡੇ ਐਡੇ ਮੋਟੇ ਨਾ ਹੁੰਦੇ ਤੁਸੀਂ।
ਹਾਂ, ਮਸਾਲਾ ਤਾਂ ਆਪਾਂ ਪਾਇਆ ਹੀ ਨਹੀਂ ਵੀਰੇ, ਨਮਕ ਆ, ਮਿਰਚ ਆ, ਬਸ।
ਮਸਾਲਾ ਥੋੜਾ ਜਿਹਾ ਜ਼ਿਆਦਾ, ਉਹ ਮਸਾਲਾ ਹੀ ਹੁੰਦਾ ਪਨੀਰ ਦਾ, ਸ਼ਿਮਲਾ ਮਿਰਚ ਸਾਰਿਆਂ ਨੂੰ ਇਕੱਠਾ ਕਰਕੇ।
ਹਾਂ, ਉਹ ਸਟੱਫ ਤਾਂ ਫਿਰ ਜੇ ਸਟਫਿੰਗ ਘੱਟ ਆਊਗੀ ਤਾਂ ਫਿਰ ਪਰਾਂਠਾ ਆਟਾ ਆਟਾ ਹੀ ਲੱਗੂਗਾ।
ਉਹ ਵਿਚਾਲੇ ਜ਼ਿਆਦਾ ਜੁੜ ਗਿਆ, ਸਾਈਡਾਂ ਤੇ ਆਇਆ ਹੀ ਨਹੀਂ।
ਹੁਣ ਜੇ ਗੁੱਗੂ ਕਹਿੰਦਾ ਮੈਂ ਇੱਕ ਪਰੌਂਠੇ ਤੋਂ ਵੱਧ ਖਾ ਨਹੀਂ ਸਕਦਾ, ਇਹ ਤਿੰਨ ਖਾ ਗਿਆ ਪਰੌਂਠੇ ਸਵਾਦ ਸਵਾਦ ਚ।
ਹੈਗਾ ਸਵਾਦ ਆ, ਹੈਗਾ ਸਵਾਦ ਆ।
ਤੇ ਫੇਰ ਤੂੰ ਕਿਵੇਂ ਕਹਿ ਦਿੱਤਾ ਸੁੱਕੇ ਆ?
ਇਹ ਨੁੱਕਰਾਂ ਤੇ ਵੀ ਨਹੀਂ ਪਹੁੰਚਿਆ ਮਾਲ, ਵਿਚਾਲੇ ਰਹਿ ਗਿਆ।
ਹੂੰ ਅੱਛਾ, ਇਹਦੇ ਤੋਂ ਤਿੰਨ ਪੁਆਇੰਟ ਕੱਟ ਲਏ ਮੇਰੇ ਟੇਸਟ ਵਜੋਂ ਇਹਦੇ 'ਚ ਕੋਈ ਕਮੀ, ਕਿਉਂਕਿ ਮੈਨੂੰ ਪਿਛਲੀ ਵਾਰ ਜਦੋਂ ਮੈਂ ਸਿਡਨੀ 'ਚ ਬਣਾਏ ਸੀ ਨਾ ਸ਼ਿਮਲਾ ਮਿਰਚ, ਬੜੇ ਲੋਕਾਂ ਨੇ ਰੈਸਪੀ ਪੁੱਛੀ ਸੀ, ਮੈਂ ਰੈਸਪੀ ਇਸ ਲਈ ਨਹੀਂ ਸੀ ਪਾਈ, ਮੈਂ ਕਿਹਾ ਪਹਿਲਾਂ ਤੁਹਾਨੂੰ ਟੈਸਟ ਕਰਾਉਂਗੀ ਵੀ ਤੁਸੀਂ ਟੈਸਟ ਕਰਕੇ ਮੈਨੂੰ ਦੱਸੋਗੇ ਵੀ ਇਹਦੇ 'ਚ ਕੀ ਕਮਾ ਪੇਸ਼ੀ ਰਹਿ ਗਈ ਆ।
ਹੂੰ ਹਲਕਾ ਜਿਹਾ ਲੂਣ ਜਿਹਾ।
ਹਲਕਾ ਜਿਹਾ ਲੂਣ ਵੀ ਜ਼ਿਆਦਾ।
ਦਹੀਂ ਦੇ ਨਾਲ ਐਡਜਸਟ ਨਹੀਂ ਹੋ ਰਿਹਾ?
ਨਹੀਂ, ਮੈਂ ਦਹੀਂ ਤਾਂ ਖਾਧਾ ਨਹੀਂ।
ਹਾਂ, ਤੁਸੀਂ ਆਹ ਦੇਖ ਸਕਦੇ ਆ, ਇਹ ਹਜੇ ਵੀ ਸਾਡਾ ਜਿਹੜਾ ਮਫਰਲ ਆ, ਬਾਹਰ ਦੇ ਲੋਕਾਂ ਵਾਸਤੇ ਮਫਰਲ ਵੀ ਜਿਹੜੇ ਆ ਭੈਣਾਂ ਹਜੇ ਵੀ ਬਣਾ ਰਹੀਆਂ। ਇਹਦੇ ਤੋਂ ਇਲਾਵਾ ਇਹ ਸੂਟਾਂ ਤੇ ਵੀ ਬਹੁਤ ਵਧੀਆ ਕਢਾਈ ਕਰਦੀਆਂ ਨੇ, ਪਰ ਇਹ ਆ ਕਿ ਸਟਿਚਿੰਗ ਅਸੀਂ ਘੱਟ ਪ੍ਰੈਫਰ ਕਰਦੇ। ਅਸੀਂ ਕਹਿੰਦੇ ਸਾਡੇ ਤੋਂ ਸੂਟ ਕਢਵਾ ਲਓ, ਆਪਦੇ ਨਾਪ ਦੇ ਹਿਸਾਬ ਨਾਲ ਖੁਦ ਸਵਾਓ, ਕਿਉਂਕਿ ਹਰੇਕ ਬੰਦੇ ਦਾ ਜਿਹੜਾ ਆਪਦਾ ਟੇਲਰ ਆਪਣੇ ਅਕੋਰਡਿੰਗ ਹੁੰਦਾ। ਤੇ ਉਸ ਤੋਂ ਬਾਅਦ ਆਪਾਂ ਲੈਂਦੇ ਹਾਂ ਹਰਲੀਨ ਦਾ ਰਿਵਿਊ। ਹਰਲੀਨ, ਪਰੌਂਠੇ ਕਿੱਦਾਂ ਸੀ ਪਤਾ?
ਬਹੁਤ ਵਧੀਆ।
ਬਹੁਤ ਵਧੀਆ ਸੀ। ਤਿੰਨ ਚੋਂ ਕਿੰਨੇ ਮਾਰਕਸ ਦੋਗੇ ਤੁਸੀਂ?
Nine point five.
ਨੌਂ ਪੁਆਇੰਟ ਪੰਜ। ਤੁਸੀਂ ਪੁਆਇੰਟ ਪੰਜ ਕਿਸ ਚੀਜ਼ ਦੇ ਕੱਟੇ?
ਉਹ ਜੀਰਾ ਜਿਹਾ ਜ਼ਿਆਦਾ ਪਾਇਆ ਸੀ।
ਅੱਛਾ, ਓਕੇ ਓਕੇ। ਵੀ ਦੇਖੋ ਵੀ ਇਹ ਬਿਲਕੁਲ ਓਨੈਸਟ ਆਪਾਂ ਨੂੰ ਜਿਹੜੀ ਫੀਡਬੈਕ ਆ ਉਹ ਬੱਚਿਆਂ ਤੋਂ ਮਿਲੀ ਆ। ਹੁਣ ਆਪਾਂ ਏਕਮ ਦੀ ਵੀ ਜਾਣ ਲੈਂਦੇ। ਵੈਸੇ ਤਾਂ ਏਕਮ ਨੇ ਉੱਥੇ ਖਾਧੀ ਹੋਈ ਆ। ਆ ਸਾਡੀ ਮੰਮਾ ਨੂੰ ਸੀਰੀਅਲ ਵੇਖਣ ਦਾ ਬਹੁਤ ਸ਼ੌਂਕ ਹੈ, ਮੰਮੀ ਨੂੰ ਉੱਥੇ ਨਹੀਂ ਸੀ ਮਿਲਦੇ, ਇਸ ਲਈ ਮੰਮੀ ਦਾ ਜੀ ਉੱਥੇ ਘੱਟ ਲੱਗਾ। ਏਕਮ, ਕੀ ਫੀਡਬੈਕ ਆਪਣੀ?
Ten after ten.
ਦਸ ਆਊਟ ਆਫ ਦਸ। ਇਹ ਤਾਂ ਦਊਗੀ ਕਿਉਂਕਿ ਇਹਦੀ ਮੰਮਾ ਨੇ ਬਣਾਇਆ ਨਾ, ਇਹ ਤਾਂ ਦਊਗੀ। ਤੇ ਚਲੋ ਇਸ ਵਲੌਗ ਉਹ ਜੀਰੇ ਕਰਕੇ, ਜਵੈਨ ਤੇ ਜੀਰੇ ਕਰਕੇ।
ਹਰਲੀਨ ਨੇ ਫਾਈਵ ਪੁਆਇੰਟ ਕਾਹਦੇ ਕੱਟੇ ਹਾਫ।
ਚਲੋ ਵੀ ਇਸ ਦੇ ਨਾਲ ਆਪਣਾ ਵਲੌਗ ਹੁੰਦਾ ਹੈ ਖਤਮ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜੇ ਕਿਸੇ ਨੇ ਕੋਈ ਵੀ ਰੱਖੜੀ ਕਰਕੇ ਸਪੈਸ਼ਲ ਆਰਡਰ ਦੇਣਾ ਚਾਹੁੰਦਾ ਏ, ਕੋਈ ਝੋਲੇ ਬਣਵਾਉਣਾ ਚਾਹੁੰਦਾ ਏ ਜਾਂ ਫਿਰ ਕੋਈ ਮਫਰਲ ਬਣਵਾਉਣਾ ਚਾਹੁੰਦਾ, ਕੋਈ ਸੂਟ ਤੇ ਕਢਾਈ ਕਰਾਉਣਾ ਚਾਹੁੰਦਾ ਹੈ, ਤਾਂ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਇਹਨਾਂ ਤੋਂ ਜਿਹੜੀ ਆ ਕਢਾਈ ਉਹ ਸਾਰਾ ਕੁਝ ਮਿਲ ਸਕਦਾ ਏ। ਸਾਡਾ ਫੋਨ ਨੰਬਰ ਨੱਬੇ ਪੰਜ ਹੂੰ ਇਕਾਨਵੇਂ ਪੰਜ ਸੌ ਛੇ।
ਸਤਾਹਠ ਇਕਾਨਵੇਂ ਪੰਜ ਸੌ ਛੇ। WhatsApp ਵੀ ਤੇ ਕਾਲ ਲਈ।
ਓਕੇ ਓਕੇ, WhatsApp ਤੇ ਕਾਲ ਸੇਮ ਇਹ ਨੰਬਰ ਆ, ਤੁਸੀਂ ਸਬਸਕ੍ਰਾਈਬ ਕਰ ਲਿਓ ਪਲੀਜ਼।